ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ 131 ਨੰਬਰ ਟੈਸਟ ਕਰਦੇ ਪਏ ਹਾਂ। 6/10 ਭਾਗ ਹੈ ਜਿਹੜਾ ਬੇਟਾ ਸ਼ੁਰੂ ਕੀਤਾ ਹੋਇਆ ਹੈ। ਤਾਂ ਠੀਕ ਹੈ, 21 ਤੋਂ ਲੈ ਕੇ 24 ਤੱਕ, 21, 22, 23, 24, ਇਹ ਚਾਰ ਸਵਾਲ ਬੇਟਾ ਇਸ ਢੰਗ ਦੇ ਆਉਣਗੇ ਉੱਥੇ ਪੇਪਰ ਦੇ ਵਿੱਚ। ਤਾਂ ਬੇਟਾ ਪਹਿਲੇ 10 ਸਵਾਲ ਆਪਾਂ ਕਰ ਲਏ ਸੀ, ਹੁਣ ਆਪਾਂ ਬੇਟਾ 11 ਨੰਬਰ ਸਵਾਲ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖੋ 11 ਨੰਬਰ ਸਵਾਲ ਨੂੰ। ਆ ਬੇਟਾ ਆਕ੍ਰਿਤੀ ਬਣੀ ਹੋਈ ਹੈ, ਆਕ੍ਰਿਤੀ ਪੂਰੀ ਕਰਨੀ ਹੈ, ਠੀਕ ਹੈ। ਤਾਂ ਆਕ੍ਰਿਤੀ ਦਾ ਕੁਛ ਹਿੱਸੇ ਜਿਹੜੇ ਹੈਗੇ ਕੱਟ ਪੀਸ ਇੱਧਰ ਦਿੱਤਾ ਹੋਇਆ, ਅਸੀਂ ਦੇਖਣਾ ਵੀ ਕਿਹੜਾ ਕੱਟ ਪੀਸ ਇੱਧਰ ਪੂਰਾ ਆ ਕੇ ਤਿਕੋਣ, ਚੱਕਰ ਜਾਂ ਵਰਗ ਪੂਰਾ ਹੋਊਗਾ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਧਿਆਨ ਨਾਲ ਅਬਜ਼ਰਵ ਕਰਦੇ ਹਾਂ ਬੇਟਾ, ਆਹ ਦੇਖੋ, ਤਾਂ ਆਹ ਪੋਰਸ਼ਨ ਇਹੋ ਜਿਹਾ ਪੋਰਸ਼ਨ ਹੀ ਇੱਧਰਲੇ ਪਾਸੇ ਹੋਊਗਾ। ਤਾਂ ਜਦੋਂ B1 ਆਕ੍ਰਿਤੀ ਬੇਟਾ ਇੱਥੇ ਲਾ ਦਾਂਗੇ, ਆਹ ਦੇਖੋ, ਆਹ ਅਰਧ ਚੱਕਰ ਵੀ ਪੂਰਾ ਹੋ ਜਾਊਗਾ ਇਸ ਪੁਆਇੰਟ ਦੇ ਉੱਤੇ, ਤੇ ਆਹ ਟ੍ਰਾਇੰਗਲ ਜੀ ਵੀ ਜਿਵੇਂ ਇੱਧਰ ਬਣਦੀ ਉਵੇਂ ਇੱਧਰ ਵੀ ਬਣੂਗੀ, ਤਾਂ ਟੋਟਲ ਟ੍ਰਾਇੰਗਲ ਵੀ ਪੂਰੀ ਹੋ ਜਾਊਗੀ, ਠੀਕ ਹੈ ਬੇਟਾ। ਤਾਂ ਇਸ ਕਰਕੇ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 12। ਸਵਾਲ ਨੰਬਰ 12 ਨੂੰ ਧਿਆਨ ਨਾਲ ਦੇਖੋ ਬੇਟਾ। ਤਾਂ ਬੇਟਾ ਆਹ ਆਕ੍ਰਿਤੀ ਦੇ ਵਿੱਚ ਜਿਹੜੇ ਹੈਗੇ ਆ ਕੱਟ ਲੱਗੇ ਹੋਏ ਹੈਗੇ ਆ, ਤਾਂ ਇਹ ਕੀ ਹੈ ਬੇਟਾ? ਇਹਦੇ ਨਾਲ ਇਹ ਜਿਹੜੀ ਹੈਗੀ ਹੈ ਟ੍ਰਾਇੰਗਲ ਪੂਰੀ ਹੋਣੀ ਆ। ਇਹ ਟ੍ਰਾਇੰਗਲ ਬਣੀ ਹੋਈ ਹੈ ਨਾ, ਸਮਕੋਣ ਤਿਕੋਣ ਬਣੀ ਹੋਈ ਹੈ। ਤੇ ਆਪਾਂ ਦੇਖਦੇ ਹਾਂ ਵੀ ਕਿਹੜੀ ਜਿਹੜੀ ਚੀਜ਼ ਹੈ ਜਦੋਂ ਇੱਥੇ ਫਿੱਟ ਕਰ ਦਵਾਂਗੇ ਤਾਂ ਇਹ ਪੂਰੀ ਟ੍ਰਾਇੰਗਲ ਕੰਪਲੀਟ ਹੋ ਜਾਊਗੀ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਆ ਇਹ ਆਕ੍ਰਿਤੀ ਦੇਖੋ ਬੇਟਾ, ਜੇ ਅਸੀਂ ਇਹਨੂੰ ਚੱਕ ਕੇ ਇੱਥੇ ਲਾ ਦਈਏ ਤਾਂ ਆ 1, 2 ਤੇ 3 ਮੇਨ ਖਾਲੀ ਪੁਆਇੰਟ ਹੈ, 1, 2 ਤੇ 3, ਤੇ ਖਾਲੀ ਥਾਵਾਂ ਨੂੰ ਫਿਲ ਕਰ ਦੂਗੀ ਤੇ ਤਿਕੋਣ ਪੂਰੀ ਬਣ ਜਾਊਗੀ। ਇਸ ਕਰਕੇ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 13। ਇਹ ਬੇਟਾ ਬਹੁਤ ਸੌਖੇ ਸਵਾਲਾਂ ਦੇ ਵਿੱਚੋਂ ਆ, ਠੀਕ ਹੈ। ਤਾਂ ਬੇਟਾ ਆ ਵੀ ਇੱਕ ਟ੍ਰਾਇੰਗਲ ਆ ਜਿਹੜੀ ਆ ਟ੍ਰਾਇੰਗਲ ਦਾ ਹੇਠਲਾ ਪੋਰਸ਼ਨ ਕੱਟਿਆ ਗਿਆ। ਅਸੀਂ ਦੇਖ ਕੇ ਦੱਸਣਾ ਵੀ ਇੱਥੇ ਕਿਹੜਾ ਜਿਹੜਾ ਹੈਗਾ ਪੋਰਸ਼ਨ ਆਊਗਾ ਵੀ ਇਹ ਟ੍ਰਾਇੰਗਲ ਹੈ ਜਿਹੜੀ ਕੰਪਲੀਟ ਹੋ ਜਾਵੇ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ ਤਾਂ ਬੇਟਾ ਆਹ ਤਾਂ ਸਿੱਧੀ ਟ੍ਰਾਇੰਗਲ ਆ, ਇਹ ਨਹੀਂ ਆਊ, ਇਹ ਤਾਂ ਵਿੱਚ ਪੀਸ ਬਚ ਜਾਣਾ, ਠੀਕ ਹੈ। ਤਾਂ ਜਦੋਂ ਅਸੀਂ ਆਹ ਬੇਟਾ ਆਹ D1 ਦੇਖਦੇ ਪਏ ਹਾਂ ਤਾਂ D1 ਆਕ੍ਰਿਤੀ ਹੈ ਜਿਹੜੀ ਸਾਨੂੰ ਪੂਰਾ ਫਿੱਟ ਆਉਂਦੀ, ਜਦੋਂ ਇਹਨੂੰ ਇੱਥੇ ਚੱਕ ਕੇ ਰੱਖਾਂਗੇ ਤਾਂ ਇਸ ਟ੍ਰਾਇੰਗਲ ਨੂੰ ਕੰਪਲੀਟ ਕਰ ਦਊਗੀ। ਇਸ ਕਰਕੇ ਬੇਟਾ ਇਹਦਾ ਆਨਸਰ D ਅਸੀਂ ਰਾਈਟ ਆਨਸਰ ਫੀਡ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਸਵਾਲ ਨੰਬਰ 14 ਦੇ ਵਿੱਚ ਬੇਟਾ ਆ ਧਿਆਨ ਦੇ ਨਾਲ ਦੇਖੋ, ਆ ਬੇਟਾ ਇੱਕ ਆਕ੍ਰਿਤੀ ਦਿੱਤੀ ਹੋਈ ਹੈ।
ਤਾਂ ਇਹ ਬੇਟਾ ਟਰਾਇੰਗਲ ਦੇ ਵਿੱਚ ਟਰਾਇੰਗਲ ਬਣਦੀ ਪਈ ਹੈ, ਠੀਕ ਹੈ ਬੇਟਾ। ਤਾਂ ਇਹਦੇ ਵਿੱਚ ਬੇਟਾ ਸਵਾਲ ਨੰਬਰ 14 ਦੇ ਵਿੱਚ ਆਪਾਂ ਕਿਹੜੀ ਆਕ੍ਰਿਤੀ ਇੱਥੇ ਫੀਡ ਕਰੀਏ ਵੀ ਇਹ ਦੋਵੇਂ ਟਰਾਇੰਗਲਾਂ ਪੂਰੀਆਂ ਹੋ ਜਾਣ, ਆਹ ਵੀ ਟਰਾਇੰਗਲ ਪੂਰੀ ਹੋ ਜਾਵੇ ਤੇ ਬਾਹਰਲੀ ਟਰਾਇੰਗਲ ਵੀ ਪੂਰੀ ਹੋ ਜਾਵੇ। ਤਾਂ ਬੇਟਾ ਫਿਰ ਇਹਦੇ ਲਈ ਬੇਟਾ ਕੀ ਹੈਗਾ, ਆਹ ਦੇਖੋ, ਆਹ ਲਾਈਨ ਥੋੜ੍ਹੀ ਜਿਹੀ ਵਧੀ ਹੋਈ ਹੈ ਨਾ ਸੱਜੇ ਪਾਸੇ, ਤਾਂ ਇਸੇ ਤਰ੍ਹਾਂ ਆਹ ਵਾਧਰਾ ਜਿਹੜਾ ਹੈਗਾ ਇੱਧਰ ਲੱਗ ਜੂਗਾ ਤੇ ਅੰਦਰਲੇ ਪਾਸੇ ਆ ਤਿਕੋਣ ਫਿੱਟ ਹੋ ਜੂਗੀ। A1 ਆ ਟਰਾਇੰਗਲ ਦੇ ਵਿੱਚ ਟਰਾਇੰਗਲ ਵੀ ਆ ਜੂਗੀ, ਸਾਰੀ ਕੰਡੀਸ਼ਨ ਫੁੱਲਫਿਲ ਹੋ ਜੂਗੀ ਤੇ A1 ਆ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਏ ਬੇਟਾ ਆਪਾਂ ਸਵਾਲ ਨੰਬਰ 15 ਦੇ ਉੱਤੇ। ਸਵਾਲ ਨੰਬਰ 15 ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ ਬੇਟਾ ਆਹ ਇੱਕ ਤਿਕੋਣ ਬਣਦੀ ਪਈ ਆ, ਆਪਾਂ ਇੱਥੋਂ ਦੇਖਣਾ ਵੀ ਆ ਕਿਹੜਾ ਪੀਸ ਇੱਥੇ ਲੱਗੇ ਵੀ ਤਿਕੋਣ ਪੂਰੀ ਹੋ ਜਾਵੇ। ਜਦੋਂ ਬੇਟਾ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ, ਸੀ ਪਾਰਟ ਆ ਜਿਹੜਾ, ਧਿਆਨ ਨਾਲ ਦੇਖੋ, ਜੇ ਅਸੀਂ ਇੱਥੇ ਫਿੱਟ ਕਰ ਦਈਏ ਤਾਂ ਆ ਖੱਪਾ ਜਿਹਾ ਵੀ ਭਰ ਦੂਗਾ, ਠੀਕ ਹੈ, ਵਰਗਾਕਾਰ ਜਿਹਾ, ਤੇ ਥੱਲੇ ਤਿਕੋਣ ਦਾ ਵੀ ਹੈਗਾ ਖਾਨਾ ਪੂਰਾ ਕਰ ਦੂਗਾ, ਆਕਾਰ ਪੂਰਾ ਕਰ ਦਊਗਾ। ਤਾਂ ਇਸ ਕਰਕੇ ਬੇਟਾ C1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਬਸ ਇਹ ਆਬਜ਼ਰਵੇਸ਼ਨ ਦੀ ਗੱਲ ਹੀ ਹੈਗੀ ਹੈ ਬੇਟਾ। ਤਾਂ C1 ਨੂੰ as a right answer tick ਕਰ ਦਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 16। ਸਵਾਲ ਨੰਬਰ 16 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਆਹ ਬੇਟਾ ਇੱਕ ਆਕ੍ਰਿਤੀ ਬਣੀ ਹੋਈ ਹੈ, ਇਹਦਾ ਕੀ ਹੈ ਵੀ ਕਿਹੜੀ ਆਕ੍ਰਿਤੀ ਬਣੂਗੀ ਵੀ ਇਹ ਪੂਰਾ ਵਰਗ ਬਣ ਜੂ ਜਾਂ ਰੈਕਟੈਂਗਲ ਬਣ ਜੂ, ਹੈ ਨਾ? ਗਣਿਤਕ ਆਕ੍ਰਿਤੀ ਪੂਰੀ ਕਰਨੀ ਹੈ ਨਾ, ਜਿਓਮੈਟਰੀਕਲ ਆਕ੍ਰਿਤੀ। ਤਾਂ ਬੇਟਾ ਇਹਦੇ ਵਿੱਚ ਅੰਦਰਲੇ ਪਾਸੇ ਖੱਪਾ, ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਆਹ ਤਾਂ ਗੱਲਾਂ ਨਹੀਂ ਬਣਦੀਆਂ। ਆਹ ਚੀਜ਼ ਬੇਟਾ ਜਦੋਂ ਅਸੀਂ ਚੱਕ ਕੇ ਇੱਥੇ ਫਿਕਸ ਕਰਾਂਗੇ ਤਾਂ ਇਹ ਇੱਕ ਤਰ੍ਹਾਂ ਨਾਲ ਵਰਗ ਆਕਾਰ ਪੂਰਾ ਬਣ ਜਾਊਗਾ, ਠੀਕ ਹੈ। ਤਾਂ ਇਸ ਕਰਕੇ D1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 17। ਸਵਾਲ ਨੰਬਰ 17 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਬੇਟਾ ਇਹ ਵੀ ਇੱਕ ਟਰਾਇੰਗਲ ਹੈ ਜਿਹੜੀ ਉਹ ਕੰਪਲੀਟ ਹੋਣੀ ਹੈ। ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਫਿੱਟ ਕਰੀਏ ਤਾਂ ਜੋ ਇਹ ਟਰਾਇੰਗਲ ਪੂਰੀ ਹੋ ਜਾਵੇ। ਆਹ ਤਾਂ ਬੇਟਾ ਨਹੀਂ ਹੈਗੇ, ਹੈ ਨਾ, ਕਿਉਂਕਿ ਨਾਲ ਨਾਲ ਆ ਟਰਾਇੰਗਲਾਂ, ਆਹ ਵੀ ਨਹੀਂ, ਇਹ ਤਿੰਨ ਸਿਰਫ ਬੇਟਾ ਆਹ ਦੋ ਟਰਾਇੰਗਲਾਂ ਨਾਲ ਜੁੜੀਆਂ। ਆਹ ਦੇਖੋ, ਆਹ ਵੀ ਟਰਾਇੰਗਲ ਤੇ ਆਹ ਵੀ ਟਰਾਇੰਗਲ ਇੱਥੋਂ ਇੰਜ ਨੂੰ ਪੂਰੀ ਹੋ ਜਾਊਗੀ। ਤਾਂ ਇਸ ਕਰਕੇ D1 ਆਕ੍ਰਿਤੀ ਹੈ ਜਿਹੜੀ ਬੇਟਾ ਇਹਦਾ ਰਾਈਟ ਆਨਸਰ ਬਣਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 18। ਸਵਾਲ ਨੰਬਰ 18 ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਆਹ ਤਾਂ ਬੇਟਾ ਛੋਟਾ ਜਿਹਾ ਪੀਸ ਹੈ, ਇੱਕ ਟਰਾਇੰਗਲ ਹੈ ਜਿਹੜੀ ਇਹਦੇ ਵਿੱਚ ਆਣੀ ਹੈ ਤੇ ਜਿਹੜਾ ਇਹ ਸਾਰੀ ਤਿਕੋਣ ਨੂੰ ਪੂਰੀ ਕਰ ਦਊਗਾ, ਠੀਕ ਹੈ। ਸਵਾਲ ਨੰਬਰ 18 ਨੂੰ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੇਟਾ ਆਹ ਪੀਸ ਆ ਜਿਹੜਾ, ਆਹ ਟੇਢਾ ਜਿਹਾ ਪੀਸ ਇਹਦੇ ਵਿੱਚ ਫਿੱਟ ਹੋਊਗਾ। ਇਸ ਕਰਕੇ ਸਵਾਲ ਨੰਬਰ 18 ਦਾ B1 answer ਆ ਜਿਹੜਾ, ਉਹਨੂੰ ਅਸੀਂ as a right answer tick ਕਰ ਦਵਾਂਗੇ।
ਇਹ ਵੀ ਬੇਟਾ ਆਕ੍ਰਿਤੀ ਬਣਾਉਣ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈਗਾ, ਇਹ ਲੰਬੀ ਆਕ੍ਰਿਤੀ ਬਣਦੀ ਪਈ ਹੈ ਵੈਸੇ, ਠੀਕ ਹੈ, ਪਰ ਆਪਾਂ ਜਿਹੜਾ ਹੈਗਾ ਇਹੀ ਸਭ ਤੋਂ ਜ਼ਿਆਦਾ ਐਪਰੋਪ੍ਰੀਏਟ ਲੱਗਦੀ ਪਈ ਹੈ, ਇਸ ਕਰਕੇ ਇਹਦਾ ਆਨਸਰ ਬੀ ਅਸੀਂ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 19। ਸਵਾਲ ਨੰਬਰ 19 ਦੇ ਵਿੱਚ ਬੇਟਾ ਆਹ ਹੇਠਲਾ ਪੀਸ ਹੈਗਾ ਆ। ਇਹ ਦੇਖੋ, ਇੱਥੇ ਲਾਈਨ ਮਾਰ ਕੇ ਦੇਖ ਲੈਣੀ ਹੈ ਬੇਟਾ ਵੀ ਕਿਹੜੀ ਆਕ੍ਰਿਤੀ ਬਣਦੀ ਪਈ ਹੈ, ਠੀਕ ਹੈ। ਇਸੇ ਤਰ੍ਹਾਂ ਜਿੱਥੇ ਵੀ ਤੁਹਾਨੂੰ ਡਾਊਟ ਲੱਗੇ, ਉੱਥੇ ਲਾਈਨ ਮਾਰ ਕੇ ਧਿਆਨ ਨਾਲ ਆਬਜ਼ਰਵ ਕਰ ਲਓ ਬੇਟਾ। ਜਦੋਂ ਧਿਆਨ ਨਾਲ ਆਬਜ਼ਰਵ ਕਰੋਗੇ ਤਾਂ ਆਹ ਬੇਟਾ C1 ਵਰਗੀ ਟ੍ਰਾਇੰਗਲ ਹੈ ਜਿਹੜੀ ਉਹ ਬਣ ਜਾਊਗੀ। ਅਸਲ ਦੇ ਵਿੱਚ ਬੇਟਾ ਆਹ ਫੋਟੋ ਜਿਹੜੀ ਹੈਗੀ ਪਿੱਕ ਵੱਡੀ ਦੇਣੀ ਚਾਹੀਦੀ ਸੀ, ਫਿਰ ਇਹ ਆਕਾਰ ਫਿੱਟ ਆਉਣੇ ਸੀਗੇ, ਠੀਕ ਹੈ। ਤਾਂ ਚਲੋ ਬੇਟਾ ਆਪਾਂ ਹੁਣ ਅੰਦਾਜ਼ੇ ਨਾਲ ਦੇਖਦੇ ਹਾਂ ਵੀ ਆਹ C1 ਆਕ੍ਰਿਤੀ ਹੈ ਜਿਹੜੀ ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਪੂਰੀ ਤਰ੍ਹਾਂ ਨਾਲ ਫਿੱਟ ਹੋ ਜਾਊਗੀ, ਤਾਂ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 20। ਸਵਾਲ ਨੰਬਰ 20 ਦੇ ਵਿੱਚ ਵੀ ਬੇਟਾ ਆਹ ਚੀਜ਼ ਆ ਜਿਹੜੀ ਟ੍ਰਾਇੰਗਲ ਹੈਗੀ ਆ, ਇਹ ਆਪਾਂ ਦੇਖਣੀ ਆ ਵੀ ਆਹ ਟ੍ਰਾਇੰਗਲ ਕਿੱਦਾਂ ਦੀ ਬਣਦੀ ਪਈ ਆ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਸਵਾਲ ਨੰਬਰ 20 ਨੂੰ, ਤਾਂ A1 triangle ਇਹਨੂੰ ਧਿਆਨ ਨਾਲ ਦੇਖੋ ਵੀ ਆਹ ਚੀਜ਼ ਇੱਥੋਂ ਜਦੋਂ ਤੁਸੀਂ ਲਾਈਨ ਮਾਰੋਗੇ ਆਹ ਚੀਜ਼ ਬਣੂਗੀ, ਠੀਕ ਹੈ ਬੇਟਾ। ਤਾਂ ਇਹਨੂੰ ਜਦੋਂ ਅਸੀਂ ਇੱਥੇ ਫਿੱਟ ਕਰ ਦੇਵਾਂਗੇ ਪੂਰਾ ਪੂਰਾ, ਤਾਂ ਇਹ ਜਿਹੜਾ ਹੈਗਾ ਪੂਰੀ ਟ੍ਰਾਇੰਗਲ ਬਣ ਜੂਗੀ। ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਸ ਟੈਸਟ ਦਾ ਸਵਾਲ ਨੰਬਰ 20। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।